ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਬਾਈ ਆਪਾਂ ਕਬੂਤਰ ਲੈ ਕੇ ਆਏ, ਵਿੱਚ ਵੱਡੇ ਨੇ, ਵਿੱਚ ਉੱਡਣ ਵਾਲੇ ਨੇ ਬਾਈ ਜੀ। ਠੀਕ ਹੈ ਜੀ, ਲਾਲ ਛਾਤਰੀ ਦੇ ਲੱਗੇ ਹੋਏ ਆ ਬਾਈ। ਠੀਕ ਹੈ ਜੀ, ਰੇਟ ਹੈਗਾ ਬਾਈ 350 ਰੁਪਈਆ, 350 ਦਾ ਇੱਕ ਆ, 700 ਦੇ ਦੋ ਆ ਬਾਈ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਕਬੂਤਰ ਦਿਖਾਉਣ ਲੱਗਿਆ ਬਾਈ, ਕਬੂਤਰ ਪੂਰੇ ਚੰਗੇ ਹੈਗੇ। ਲਓ ਜੀ, ਪਹਿਲੀ ਤੁਹਾਨੂੰ ਕਬੂਤਰ ਦਿਖਾਉਣੇ ਆਪਾਂ, ਤੁਸੀਂ ਆਪ ਹੀ ਕਹੋਗੇ ਵੀ ਹਾਂ ਕੁਛ ਹੈਗਾ ਬਾਈ। 350 ਦੇ ਹਿਸਾਬ ਨੂੰ ਦੇਣੇ ਆ ਬਾਈ, ਕੋਈ 300 ਨੂੰ ਨਹੀਂ ਦੇਣੇ। ਠੀਕ ਹੈ ਬਾਈ, ਕਈ ਵਾਰੀ ਫੋਨ ਕਰਕੇ ਕਹਿ ਦਿੰਦਾ ਹੈ 300 ਨੂੰ ਆਪਾਂ ਦੇਣੇ ਬਾਈ, 350 ਨੂੰ ਦੇਣੇ, ਕਿਉਂਕਿ ਕਬੂਤਰ ਆਉਂਦੇ ਹੀ ਮਸਾਂ ਨੇ ਬਾਈ। ਅੱਜ 4-5 ਦਿਨਾਂ ਬਾਅਦ ਵੀਡੀਓ ਪੈ ਰਹੀ ਆ ਬਾਈ। ਕਿਉਂ ਬਾਈ ਨੇ ਕਾਰਨ ਇਹੀ ਹੈਗਾ, 50 ਰੁਪਏ ਮਹਿੰਗਾ ਚੱਕ ਰਿਹਾ ਬਾਈ, ਤਾਂ 50 ਰੁਪਏ ਮਹਿੰਗਾ ਵੇਚ ਰਿਹਾ ਬਾਈ ਜੀ। ਠੀਕ ਹੈ ਜੀ, ਲਓ ਜੀ ਕਰੋ ਸ਼ੌਂਕ। ਖੱਟੀਆਂ ਅੱਖਾਂ, ਭੂਰੀ ਨੋਕ, ਸਿਰ ਤੇ ਲਾਲ ਚੁੱਟਾ ਬਾਈ। ਲਓ ਜੀ, ਫਰਾਂ ਦਾ ਕਰ ਲਓ ਬਾਈ ਸ਼ੌਂਕ। ਤੇ ਆਹ ਲਓ ਜੀ, ਇਹਦੇ ਬਾਈ ਠੱਲ ਪਈ ਆ ਜਮਾ ਪੱਕੀ। ਆਹ ਦੇਖੋ ਬਣਾ ਕੇ ਪਈ ਆ ਬਾਈ ਠੱਲ। ਇਹ ਸਾਰੇ ਦੇ ਸਾਰੇ ਲਾਲ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਠੀਕ ਹੈ ਜੀ, ਲਓ ਜੀ ਕਰ ਲਓ ਚੈੱਕ, ਕੱਲਾ ਕੱਲਾ ਕਬੂਤਰ ਬਾਈ। ਲਓ ਬਾਈ ਜੀ, ਹੁਣ ਜਿਹੜਾ ਤੁਹਾਨੂੰ ਆਪਾਂ ਅਗਲਾ ਕਬੂਤਰ ਦਿਖਾਉਣਾ ਬਾਈ, ਇਹ ਵੀ ਚੈੱਕ ਕਰੋ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਚਿੱਬਾ ਸਾਰਾ, ਚਿੱਟੀ ਨੋਕ ਆ ਬਾਈ। ਠੀਕ ਹੈ ਬਾਈ ਜੀ, ਲਓ ਬਾਈ ਜੀ ਕਰੋ ਫਰਾਂ ਦਾ ਸ਼ੌਕ। ਇਹ ਲਾਲ ਛਤਰੀ ਦੇ ਲੱਗਿਆ ਹੋਇਆ ਬਾਈ। ਲਓ ਬਾਈ ਜੀ, ਇਹਦੇ ਵੀ ਪੱਕੀ ਠੱਲ ਪਈ ਹੋਈ ਆ ਬਾਈ, ਕਰ ਲਓ ਬਾਈ ਚੈੱਕ। ਠੀਕ ਹੈ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਕੱਲੀ ਠੱਲ ਦਾ ਸ਼ੌਂਕ ਨਾ ਕਰਿਆ ਕਰੋ, ਨਾਲ ਪੰਜਿਆਂ ਦਾ ਸ਼ੌਂਕ ਵੀ ਕਰਿਆ ਕਰੋ ਬਾਈ। ਲਓ ਬਾਈ, ਹੁਣ ਤੁਹਾਨੂੰ ਦਿਖਾਉਣ ਲੱਗਾ ਅਗਲਾ ਕਬੂਤਰ। ਕਬੂਤਰ ਅੱਜ ਤੁਹਾਨੂੰ ਇੱਕ ਤੋਂ ਇੱਕ ਦਿਖਾਉਣੇ ਆ ਬਾਈ। ਠੀਕ ਹੈ ਜੀ, ਰੇਟ ਆਪਣਾ ਉਹੀ 350 ਰਹੂਗਾ ਜੀ। ਠੀਕ ਹੈ ਜੀ, 350 ਤੋਂ ਘੱਟ ਦੇਣੇ ਨਹੀਂ ਬਾਈ ਹੈਗੇ ਆਪਾਂ। ਲਓ ਜੀ ਬਾਈ, ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਸਾਫ ਚਿੱਟਾ। ਲਓ ਜੀ ਕਰੋ ਫਰਾਂ ਦਾ ਸ਼ੌਂਕ, ਕਰ ਲਓ ਬਾਈ ਸ਼ੌਂਕ, ਕਰੋ ਫਰਾਂ ਦਾ। ਲਓ ਜੀ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ।
ਠੀਕ ਹੈ ਜੀ। ਲਓ ਜੀ, ਕਬੂਤਰ ਦਾ ਇਹਦਾ ਕੱਦ ਦੇਖੋ ਕਿੱਡਾ ਹੈਗਾ। ਕੱਦ ਬਹੁਤ ਵੱਡਾ ਬਾਈ ਕਬੂਤਰ ਦਾ ਇਹਦਾ। ਫੁੱਟ ਦਾ ਕਬੂਤਰ ਹੋਊ ਬਾਈ, 1 ਫੁੱਟ ਦਾ ਜਮਾ। ਲਓ ਜੀ, ਚਿੱਟੀਆਂ ਅੱਖਾਂ, ਚਿੱਟੀਆਂ ਨੋਕ ਹੈ, ਗੁਲਾਬੀ ਪਲਕਾਂ ਨੇ ਬਾਈ ਇਹਦੀਆਂ। ਫਰਾਂ ਦਾ ਕਰੋ ਬਾਈ ਸ਼ੌਂਕ। ਤੇ ਲਓ ਬਾਈ ਜੀ, ਆਹ ਕਰੋ ਬਾਈ ਪੰਜਿਆਂ ਦਾ ਸ਼ੌਂਕ ਬਾਈ। ਦੇਖੋ ਬਾਈ ਕਬੂਤਰ, 1 ਫੁੱਟ ਦਾ ਕਬੂਤਰ ਹੋ ਬਾਈ ਪੂਰਾ। ਲਓ ਬਾਈ ਜੀ, ਕਰਾਉਣੇ ਆ ਅਗਲੇ ਕਬੂਤਰ ਦਾ ਸ਼ੌਂਕ ਬਾਈ। 350 ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਜੀ ਬਾਈ, ਇਕੱਠੇ ਲੈਣੇ ਆ ਇਕੱਠੇ ਲੈ ਲਓ, ਟੁੱਟਵੇਂ ਲੈਣੇ ਆ ਬਾਈ ਟੁੱਟਵੇਂ ਲੈ ਲਓ, ਕੋਈ ਚੱਕਰ ਨਹੀਂ। ਖੱਟੀਆਂ ਅੱਖਾਂ, ਕਲਫ ਨੋਕਾ ਬਾਈ ਇਹ। ਠੀਕ ਹੈ ਬਾਈ ਜੀ। ਲਓ ਜੀ, ਫਰਾਂ ਦਾ ਸ਼ੌਂਕ ਕਰ ਲਓ ਬਾਈ। ਕਰੋ ਬਾਈ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਕਰਾਉਣੇ ਆ ਅਗਲੇ ਕਬੂਤਰ ਦਾ ਸ਼ੌਂਕ ਬਾਈ। ਕਬੂਤਰ ਦੇਖੋ ਬਾਈ ਤੁਸੀਂ, ਟਿੱਡਾ ਜਿਹਾ ਕਬੂਤਰ ਹੈ, ਟਿੱਡਾ ਜਿਹਾ ਜਮਾ, ਪਰ ਹੈਗਾ ਪੂਰਾ ਸੋਹਣਾ ਸੁਨੱਖਾ ਹੈ। ਸੋਹਣਾ ਸੁਨੱਖਾ ਤਾਂ ਇਹ ਉੱਡਦਾ ਵੀ ਹੋਊਗਾ ਬਾਈ, ਹੈਗਾ ਜਮਾ ਟਿੱਡਾ ਜਿਹਾ ਬਾਈ। ਚਿੱਟੀਆਂ ਅੱਖਾਂ ਨਾ, ਕਾਲੀਆਂ ਅੱਖਾਂ ਨੇ ਬਾਈ, ਚਿੱਟੀਆਂ ਨਹੀਂ ਹੈਗੀਆਂ। ਕਾਲੀਆਂ ਅੱਖਾਂ, ਚਿੱਟੀ ਨੋਕ ਹੈ, ਗੁਲਾਬੀ ਪਲਕਾਂ ਨੇ ਬਾਈ। ਕਬੂਤਰ ਦਾ ਕੱਦ ਦੇਖੋ, ਜਮਾ ਛੋਟਾ ਜਿਹਾ ਬਾਈ। ਠੀਕ ਹੈ ਬਾਈ, ਉੱਡਦਾ ਪੂਰਾ ਵਧੀਆ ਇਹ। ਲਓ ਜੀ ਬਾਈ, ਇਹਦੀ ਪੱਕੀ ਠੱਲ ਪਈ ਹੋਈ ਆ ਬਾਈ। ਦੇਖੋ ਬਾਈ, ਕਬੂਤਰ ਦੇਖੋ ਤੁਸੀਂ, ਗੱਟੂ ਜਿਹਾ ਕਬੂਤਰ ਆ ਬਾਈ ਇਹ ਜਮਾ। ਓਏ ਨਿਕਲਿਓ ਭਾਈ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ।
ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ, ਲਾਲ ਚੀਨਾ ਬਾਈ ਸਿਰ ਤੋਂ, ਗਰਦਨ ਤੋਂ ਸਿਰ ਤੋਂ ਲਾਲ ਚੀਨਾ ਬਾਈ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ। ਪੰਜੇ ਬਾਈ ਇਹਦੇ ਗੂੜੇ ਆ ਜਮਾ, ਗੂੜੇ ਪੰਜੇ ਆ ਬਾਈ, ਜਿਹਨੂੰ ਜਾਮਣੀ ਕਹਿੰਦੇ ਆ, ਉਹ ਪੰਜੇ ਆ ਬਾਈ ਇਹਦੇ, ਜਾਮਣੀ ਪੰਜਿਆਂ ਦਾ ਬਾਈ। ਲਓ ਬਾਈ ਜੀ, ਕਰੋ ਕਬੂਤਰ ਚੈੱਕ ਕਰ ਲਓ। ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਫਿੱਕੇ ਕਾਲੇ ਚੁੱਟਾ ਬਾਈ ਸਿਰ ਤੇ ਇਹਦੇ। ਕਰੋ ਬਾਈ ਫਰਾਂ ਦਾ ਸ਼ੌਂਕ। ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ ਬਾਈ। ਲਓ ਜੀ, ਇੱਕੋ ਘਰ ਦੇ ਆ ਬਾਈ, ਟੁੱਟਵੇਂ ਨਹੀਂ ਹੈਗੇ ਇਹ। ਕਿਤੇ ਤੁਸੀਂ ਸਮਝ ਲਓ ਟੁੱਟਵੇਂ ਆ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਲਾਲ ਸਿਰਾ, ਪੂਰੀ ਨੋਕ ਆ। ਲਾਸਟ ਕੰਨੀ ਆ ਰਹੀ ਆ ਬਾਈ ਇਹਦੀ, ਇਧਰੋਂ ਵੀ ਆ ਲਾਸਟ ਆ ਰਹੀ ਆ ਬਾਈ। ਠੀਕ ਆ ਬਾਈ ਜੀ, ਕਰੋ ਬਾਈ ਜੀ ਸ਼ੌਂਕ ਪੰਜਿਆਂ ਦਾ। ਲਓ ਜੀ। ਲਓ ਬਾਈ ਜੀ। ਇਹ ਬਾਈ ਜੋੜਾ ਹੈਗਾ, ਠੀਕ ਹੈ। ਇਹ ਜੋੜਾ ਲੱਗਿਆ ਲਗਾਇਆ ਜੋੜਾ ਬਾਈ। ਆਹ ਕਬੂਤਰ ਆ ਬਾਈ ਡੱਬਾ, ਆਹ ਕਬੂਤਰੀ ਆ ਬਾਈ ਜੀ। ਠੀਕ ਹੈ ਜੀ। ਲਓ ਜੀ, ਤੁਹਾਨੂੰ ਪਹਿਲਾਂ ਕਬੂਤਰੀ ਛੱਡ ਕੇ ਦਿਖਾ ਦਿੰਦੇ ਹਾਂ। ਕਿੱਧਰ ਆ ਗਈ ਭਾਈ? ਕਹਾਂ ਵਗ ਜਾ। ਲਓ ਬਾਈ ਜੀ, ਹੁਣ ਤੁਹਾਨੂੰ ਕਬੂਤਰੀ ਛੱਡ ਦਿੰਦੇ। ਲਓ ਜੀ, ਆਹ ਕਬੂਤਰੀ ਆ ਬਾਈ। ਆਹ ਕਰੋ ਬਾਈ ਕਬੂਤਰ ਦਾ ਸ਼ੌਂਕ। ਖੱਟੀਆਂ ਅੱਖਾਂ ਨੇ ਬਾਈ। ਠੀਕ ਆ ਬਾਈ ਜੀ। ਕਾਲਾ ਡੱਬਾ ਕਬੂਤਰ ਆ ਬਾਈ ਇਹ।
ਤੇ ਲਓ ਜੀ, ਇਹ ਜੋੜਾ ਬਾਈ ਲੱਗਿਆ ਲਗਾਇਆ। ਲਓ ਜੀ, ਆਹ ਕਬੂਤਰੀ ਨਾਲ ਇਹਦਾ ਜੋੜਾ ਬਾਈ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ। ਠੀਕ ਆ ਬਾਈ ਜੀ, ਇੱਕ ਜੋੜਾ ਹੋਰ ਆ ਬਾਈ ਜੀ ਆਪਣੇ ਕੋਲ, ਇਹ ਵੀ ਲੱਗਿਆ ਲਗਾਇਆ ਜੋੜਾ। ਲਓ ਬਾਈ ਜੀ, ਕਰੋ ਚੈੱਕ। ਕਾਲੀ ਚੀਨੀ ਕਬੂਤਰੀ ਆ ਬਾਈ, ਆਹ ਕਾਲ ਸਿਰਾ ਕਬੂਤਰ ਆ ਬਾਈ। ਠੀਕ ਆ, ਕਬੂਤਰੀ ਚਿੱਟੀਆਂ ਅੱਖਾਂ ਦੀ ਆ, ਕਬੂਤਰ ਖੱਟੀਆਂ ਅੱਖਾਂ ਦਾ ਬਾਈ ਜੀ। ਲਓ ਜੀ, ਕਰੋ ਸ਼ੌਂਕ। ਇਹ ਲਓ ਜੀ ਬਾਈ, ਇਹ ਆਹ ਕਰੋ ਬਾਈ ਪੰਜਿਆਂ ਦਾ ਸ਼ੌਂਕ। ਇਹ ਵੀ ਬਾਈ ਲੱਗਿਆ ਲਗਾਇਆ ਜੋੜਾ ਹੈਗਾ। ਆਹ ਕਬੂਤਰੀ ਆ ਬਾਈ ਕਾਲੀ ਚੀਨੀ ਤੇ ਆਹ ਕਬੂਤਰ ਆ ਬਾਈ, ਖੱਟੀਆਂ ਅੱਖਾਂ ਨੇ ਬਾਈ, ਫਿੱਕਾ ਕਾਲ ਸਿਰਾ ਜਿਹਾ ਕਬੂਤਰ ਆ ਬਾਈ ਇਹ। ਠੀਕ ਆ ਜੀ, ਆਹ ਦੇਖ ਲਓ ਬਾਈ, ਲਾਸਟ ਕੰਨੀ ਵੱਡੀ ਆ ਬਾਈ ਇਹਦੀ, ਦੋਏ ਪਾਸੋਂ ਹੀ ਵੱਡੀ, ਇੱਕ ਪਾਸੋਂ ਨਹੀਂ ਹੈਗੀ ਬਾਈ। ਲਓ ਜੀ ਬਾਈ, ਲੱਗਿਆ ਲਗਾਇਆ ਜੋੜਾ ਬਾਈ ਇਹ, ਆਂਡਿਆਂ ਦੀ ਬੱਚਿਆਂ ਦੀ ਗਰੰਟੀ ਆ ਬਾਈ ਇਹਦੀ, ਆਂਡੇ ਬੱਚੇ ਲਾਉਣ ਦੀ ਗਰੰਟੀ ਆ ਬਾਈ ਇਹਦੀ। ਲਓ ਜੀ, ਆਹ ਕਾਲ ਚੀਨੀ ਨਾਲ ਮਿਲਿਆ ਹੋਇਆ ਬਾਈ, ਇਹ ਵੀ ਜੋੜਾ ਬਾਈ। ਲਓ ਬਾਈ ਜੀ, ਜਿਹੜਾ ਕਬੂਤਰ ਤੁਹਾਨੂੰ ਹੁਣ ਦਿਖਾਉਣ ਲੱਗਿਆ ਨਾ, ਇਹ ਕਬੂਤਰਾਂ ਦੀ ਮੰਗ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈਗੀ। ਠੀਕ ਆ ਬਾਈ ਜੀ, ਪਰ ਦੇਣਾ ਇਹ ਵੀ 350 ਦਾ ਹੈਗਾ, ਕੋਈ ਮਹਿੰਗਾ ਰੇਟ ਨਹੀਂ ਦੇਣਾ। ਇਹ ਹੈਗਾ ਬਾਈ ਹਰੀਆਂ ਅੱਖਾਂ ਦਾ ਕਬੂਤਰ, ਹਰੀਆਂ ਅੱਖਾਂ ਦਾ, ਕਾਲੇ ਚੁੱਟਾ ਬਾਈ ਇਹਦੇ ਸਿਰ ਤੇ। ਠੀਕ ਆ ਬਾਈ, ਕਾਲੀ ਭੂਰੀ ਨੋਕ ਆ ਬਾਈ, ਹਰੀਆਂ ਅੱਖਾਂ ਨੇ ਬਾਈ ਇਹਦੀਆਂ, ਜਮਾ ਹਰੀਆਂ ਨੇ ਬਾਈ। ਇੱਕ ਤਾਂ ਭਮਕ ਜਿਹੀ ਪੈਂਦੀ ਹੈ ਇਹਦੇ, ਜਮਾ ਕਲੀਅਰ ਹਰੀਆਂ ਅੱਖਾਂ ਨੇ ਬਾਈ। ਫਿੱਕੇ ਕਾਲੇ ਚੁੱਟਾ ਬਾਈ ਜੀ, ਫਰਾਂ ਫਰਾਂ ਦਾ ਪੂਰਾ ਕਲੀਅਰ ਆ ਬਾਈ। ਤੇ ਬਾਕੀ ਜਿਹਨੂੰ ਪਤਾ ਉਹਨੂੰ ਪਤਾ ਵੀ ਇਹ ਕਿਹੜੀ ਨਸਲ ਦਾ ਹੈਗਾ, ਇਹ ਵੀ ਉਹਨੂੰ ਪਤਾ ਬੰਦੇ ਨੂੰ, ਜਿਹੜਾ ਖਿਡਾਰੀ ਬੰਦਾ ਹੈ ਉਹਨੂੰ ਸਭ ਪਤਾ ਹੁੰਦਾ ਬਾਈ। ਤੇ ਪੰਜੇ ਵੀ ਇਹਦੇ ਗੂੜ੍ਹੇ ਆ ਬਾਈ, ਫਿੱਕੇ ਪੰਜੇ ਨੇ ਕਿ ਆਮ ਕਬੂਤਰਾਂ ਨਾਲੋਂ ਬਾਈ ਇਹਦੇ ਗੂੜ੍ਹੇ ਆ ਬਾਈ ਪੰਜੇ ਵੀ। ਠੀਕ ਆ ਬਾਈ ਜੀ, ਆਹ ਕਬੂਤਰ ਆਏ ਸੀ ਆਪਣੇ ਕੋਲ ਬਾਈ ਜੀ, ਕਰੋ ਬਾਈ ਚੈੱਕ। ਮੈਂ ਮਾਰਦਾ ਗਿਣਤੀ ਕਿੰਨੇ ਨੇ ਇਹ ਬਾਈ, ਫਿਰ ਤੁਹਾਨੂੰ ਦੱਸ ਦਿਆਂਗੇ। 2, 4, 5, 6, 7, 8, 9, 10, 11, 12, 13, 14, ਇੰਨੀ ਨੇ।
3, 6, 9, 9 ਤੇ 5, 14 ਨੇ ਬਾਈ ਇਹ। ਠੀਕ ਹੈ, ਜੇ ਕਿਸੇ ਨੇ ਇਕੱਠੇ ਲੈਣੇ ਆ ਬਾਈ, ਇਕੱਠੇ ਲੈ ਲਿਓ। ਤੇ ਜੇ ਇਕੱਠੇ ਲਓਗੇ, ਮਾੜੀ ਮੋਟੀ ਰਿਆਇਤ ਹੋ ਸਕਦੀ ਹੈ ਬਾਈ, ਪੂਰੀ ਰਿਆਇਤ ਨਹੀਂ ਹੁੰਦੀ, ਮਾੜੀ ਮੋਟੀ ਹੋਊਗੀ ਬਾਈ ਜੇ ਇਕੱਠੇ ਲੈਣੇ ਹੈਗੇ। ਠੀਕ ਹੈ ਬਾਈ ਜੀ। ਇੱਕ ਸਾਡੇ ਕੋਲ ਆਇਆ ਹੋਇਆ ਕਬੂਤਰ ਹੋਰ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਕਈ ਵਾਰੀ ਕਿਸੇ ਬੰਦੇ ਨੂੰ ਇਹਦੀ ਵੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਦੱਸ ਦਿਓ ਬਾਈ। ਠੀਕ ਹੈ ਬਾਈ ਜੀ, ਇਹ ਆਪਾਂ 500 ਰੁਪਏ ਦਾ ਦੇਣਾ ਬਾਈ। ਲੱਕਾ ਕਬੂਤਰ ਆ ਬਾਈ, ਬੋਦੀ ਵਾਲਾ। ਠੀਕ ਹੈ ਬਾਈ ਜੀ, ਵੱਡਾ ਕਬੂਤਰ ਹੈਗਾ, ਇਹਦੇ ਪੰਖ ਪੁੰਖ ਜੇ ਖਰਾਬ ਹੋਏ ਪਿਆ ਬਾਈ, ਵੱਡਾ ਕਬੂਤਰ ਹੈ ਇਹ। ਤੇ ਇਹ ਆਪਾਂ ਦੇਣਾ ਬਾਈ 500 ਰੁਪਏ ਦਾ। ਠੀਕ ਹੈ ਬਾਈ ਜੀ, ਆਹ ਮੌਜ ਆ ਬਾਈ ਇਹਦੇ। ਠੀਕ ਹੈ, ਇਹ ਲੱਕਾ ਕਬੂਤਰ ਆ ਬਾਈ, ਇਹ ਦੇਣਾ ਆਪਣੇ 500 ਰੁਪਏ ਦਾ ਬਾਈ। ਮਸਤ ਫੁੱਲ ਆ ਬਾਈ, ਇਹ ਵੀ ਦੇਖੋ। ਇਹ ਇਕੱਲਾ ਆਪਣੇ 500 ਦਾ ਦੇਣਾ ਹੈ, ਬਾਕੀ ਦੇਣੇ ਆ ਬਾਈ ਆਪਣੇ 350 ਦੇ ਹਿਸਾਬ ਨੂੰ। ਠੀਕ ਹੈ ਬਾਈ ਜੀ। ਤੇ ਇਹਦੇ ਵਿੱਚ ਕੁਝ ਉੱਡਣ ਵਾਲੇ ਆ, ਕੁਝ ਵੱਡੇ ਆ ਬਾਈ, ਉਹ ਆਪਾਂ ਦੱਸ ਕੇ ਦੇ ਦਾਂਗੇ ਤੁਹਾਨੂੰ। ਠੀਕ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ। ਰੇਟ ਬਾਈ ਉਹੀ 350 ਰੁਪਈਆ ਬਾਈ। ਠੀਕ ਹੈ ਜੀ ਬਾਈ, ਜੇ ਕੋਈ ਇਕੱਠੇ ਲਊਗਾ, ਉਹੀ ਆਪਾਂ ਕਰ ਲਾਂਗੇ ਘਾਟ ਵਾਧ ਮਾੜੀ ਮੋਟੀ, ਜ਼ਿਆਦਾ ਨਹੀਂ ਹੋਣੀ, ਹੋਊ ਮਾੜੀ ਮੋਟੀ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਠੀਕ ਹੈ ਬਾਈ ਜੀ, ਲੋਕਾਂ ਦੀਆਂ ਸ਼ਕਲਾਂ ਵਰਗੇ ਨਹੀਂ ਸੋਹਣੇ ਸੋਹਣੇ ਕਰਨੇ, ਆਪਦੀਆਂ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਨੇ ਆ ਬਾਈ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਨਾਲ ਇਹ ਦੱਸਿਓ, ਕਬੂਤਰ ਕਿਵੇਂ ਦੇ ਲੱਗੇ ਇਹ ਵੀ ਦੱਸਿਓ ਬਾਈ ਜੀ। ਫੋਨ ਨੰਬਰ ਮੇਰਾ ਉਹੀ 8872801437 ਬਾਈ ਜੀ। 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।